ਲਓ ਜੀ ਦੋਸਤੋ ਅੱਜ ਪੇਸ਼ ਹੋਇਆ ਸੁਰਿੰਦਰ ਸਿੰਘ ਦਾ ਲੋਕਤੱਤ ਦੋ ਟੱਪੇ ਪੇਸ਼ ਕਰਦੇ ਆਂ ਉਮੀਦ ਕਰਦੇ ਆਂ ਪਸੰਦ ਕਰੋਗੇ ਹੋ ਸ਼ੱਕ ਨਾ ਕਰੋ ਇਹ ਪਤਾ ਕਰੋ ਸੱਚ ਦਾ ਸ਼ੱਕ ਨਾ ਕਰੋ ਇਹ ਪਤਾ ਕਰੋ ਸੱਚ ਦਾ ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ ਹਾਈ ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ ਹੋ ਬੇਕੇ ਕਿਸੇ ਨੂੰ ਕਿਸੇ ਨਾਲ ਹੱਸਦਾ ਦਿਲ ਚ ਬਣਾਈਏ ਮਾਮਲਾ ਨਾ ਸ਼ੱਕ ਦਾ ਹੋ ਵੇਖ ਕੇ ਕਿਸੇ ਨੂੰ ਕਿਸੇ ਨਾਲ ਹੱਸਦਾ ਦਿਲ ਚ ਬਣਾਈਏ ਮਾਮਲਾ ਨਾ ਸ਼ੱਕ ਦਾ ਹੋ ਵੇਖ ਕੇ ਗਲਤ ਸੋਚਣਾ ਨਹੀਂ ਚਾਹੀਦਾ ਹੋ ਰਿਸ਼ਤਾ ਕਈਆਂ ਦਾ ਹੁੰਦਾ ਪੈਣ ਪਾਈ ਦਾ ਕਈ ਵਾਰੀ ਹੁੰਦਾ ਯਾਰੋ ਧੋਖਾ ਅੱਖ ਦਾ ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ ਹੈ ਅੰਤ ਬੁਰਾ ਏ ਲੋਕੋ ਹੁੰਦਾ ਸ਼ੱਕ ਦਾ ਹੋ ਗੱਬਰੂ ਏ ਪੁੱਤ ਤੇ ਯਕੀਨ ਰੱਖੀ ਏ ਹੋ ਸ਼ੱਕ ਚ ਕਦੇ ਨਾ ਧੀ ਤੇ ਹੱਥ ਚ ਕੀ ਏ ਹੈ ਸ਼ੱਕ ਚ ਕਦੇ ਨਾ ਧੀ ਤੇ ਹੱਥ ਚ ਕੀ ਏ ਫਾਇਦਾ ਕੀ ਏ ਪਿੱਛੋਂਵੇਂ ਬਹਿ ਕੇ ਝੂਰੀਏ ਹੈ ਗੱਬਰੂ ਜਵਾਨ ਪੁੱਤ ਨੂੰ ਨਾ ਕੂਰੀਏ ਹੋ ਮਾਪਿਆਂ ਦਾ ਫੇਰ ਨਹੀਂਓ ਡਰ ਰੱਖਦਾ ਅੰਤ ਬੁਰਾ ਹੋਏ ਲੋਕੋ ਹੁੰਦਾ ਸ਼ੱਕ ਦਾ ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ ਅੰਤ ਬੁਰਾ ਹੋਏ ਲੋਕੋ ਹੁੰਦਾ ਸ਼ੱਕ ਦਾ